ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera TV ਤੇ ਅੱਜ 1 ਜੁਲਾਈ 2024, ਇਸ ਡੇਟ ਨੂੰ ਇਸ ਕਰਕੇ ਹਮੇਸ਼ਾ ਯਾਦ ਰੱਖਿਆ ਜਾਏਗਾ ਕਿ ਅੱਜ ਦੇ ਦਿਨ ਦੇਸ਼ ਭਰ ਦੇ ਵਿੱਚ ਤਿੰਨ ਵੱਡੇ ਅਪਰਾਧਿਕ ਕਾਨੂੰਨ ਜਿਹੜੇ ਹੈ, ਉਹਨਾਂ 'ਚ ਬਦਲਾਅ ਹੋਣ ਜਾ ਰਿਹਾ ਹੈ, ਯਾਨੀ ਅੱਜ ਤੋਂ ਨਵੇਂ ਕਾਨੂੰਨ ਜਿਹੜੇ ਨੇ ਉਹ ਲਾਗੂ ਹੋ ਜਾਣਗੇ। IPC, CrPC, IA, IEA, ਇਹਨਾਂ ਨੂੰ ਬਦਲ ਕੇ ਨਵੀਆਂ ਧਾਰਾਵਾਂ, ਨਵੇਂ ਕਾਨੂੰਨ ਦਾ ਨਾਮ ਦਿੱਤਾ ਗਿਆ ਹੈ ਅਤੇ ਇਹਨਾਂ ਕਾਨੂੰਨਾਂ ਦੇ ਵਿੱਚ ਲੰਮੀ ਜਿਹੜੀ ਕਾਨੂੰਨੀ ਪ੍ਰਕਿਰਿਆ ਹੈ, ਉਸ ਨੂੰ ਘਟਾਉਣ ਦਾ ਯਤਨ ਕੀਤਾ ਗਿਆ ਹੈ। ਯਾਨੀ ਜਿਹੜੇ ਲੋਕ ਲਗਾਤਾਰ ਤਾਰੀਖਾਂ 'ਚ ਉਲਝੇ ਰਹਿੰਦੇ ਸਨ, ਉਹਨਾਂ ਨੂੰ ਇਹਨਾਂ ਨਵੇਂ ਕਾਨੂੰਨਾਂ ਦੇ ਲਾਗੂ ਹੋ ਜਾਣ ਦੇ ਨਾਲ ਕਾਫੀ ਰਾਹਤ ਮਿਲੇਗੀ। ਹਾਲਾਂਕਿ 1 ਜੁਲਾਈ ਤੋਂ ਪਹਿਲਾਂ ਜਿਹੜੇ ਕੇਸ ਚੱਲ ਰਹੇ ਨੇ, ਉਹਨਾਂ ਤੇ ਇਹਨਾਂ ਕਾਨੂੰਨਾਂ ਦਾ ਕੋਈ ਅਸਰ ਨਹੀਂ ਹੋਏਗਾ, ਯਾਨੀ ਜਿਹੜੇ 1 ਜੁਲਾਈ ਤੋਂ ਬਾਅਦ ਕੇਸ ਦਰਜ ਹੋਣਗੇ ਉਹ ਹੀ। ਤੁਹਾਨੂੰ ਦੱਸ ਦਈਏ ਕਿ ਕਿਹੜੀਆਂ ਧਾਰਾਵਾਂ ਜਿਹੜੀਆਂ ਨਵੀਆਂ ਲਾਗੂ ਕੀਤੀਆਂ ਗਈਆਂ। ਭਾਰਤੀ ਸਿਵਲ ਡਿਫੈਂਸ ਕੋਡ ਯਾਨੀ BNSS, ਭਾਰਤੀ ਨਿਆਂ ਸੰਹਿਤਾ BNS ਅਤੇ ਭਾਰਤੀ ਸਬੂਤ ਐਕਟ, ਜਿਹਨੂੰ ਪਹਿਲਾਂ IEA ਕਹਿੰਦੇ ਸੀਗੇ, ਉਸ ਨੂੰ ਹੁਣ BSA ਬਣਾ ਦਿੱਤਾ ਗਿਆ ਹੈ। ਨਵੇਂ ਕਾਨੂੰਨਾਂ 'ਚ ਕੁਝ ਧਾਰਾਵਾਂ ਹਟਾਈਆਂ ਗਈਆਂ ਨੇ ਤੇ ਕੁਝ ਨਵੀਆਂ ਜੋੜੀਆਂ ਗਈਆਂ ਨੇ। ਨਵੀਆਂ ਧਾਰਾਵਾਂ ਸ਼ਾਮਿਲ ਹੋਣ ਦੇ ਨਾਲ ਬਹੁਤ ਸਾਰੇ ਨਵੇਂ ਬਦਲਾਅ ਦੇਖਣ ਨੂੰ ਮਿਲਣਗੇ। ਆਮ ਲੋਕਾਂ ਦੇ ਨਾਲ ਨਾਲ ਪੁਲਿਸ, ਵਕੀਲਾਂ ਤੇ ਅਦਾਲਤ ਦੇ ਕੰਮਕਾਜ ਵੀ ਬਦਲ ਜਾਣਗੇ। 1 ਜੁਲਾਈ ਤੋਂ ਪਹਿਲਾਂ ਜਿਹੜੇ ਵੀ ਕੇਸ ਦਰਜ ਨੇ, ਉਹਨਾਂ ਤੇ ਇਹਨਾਂ ਕਾਨੂੰਨਾਂ ਦਾ ਕੋਈ ਅਸਰ ਨਹੀਂ ਹੋਵੇਗਾ। ਨਵੇਂ ਕਾਨੂੰਨਾਂ ਦਾ ਉਹਨਾਂ ਮਾਮਲਿਆਂ ਦੀ ਜਾਂਚ ਅਤੇ ਸੁਣਵਾਈ ਤੇ ਕੋਈ ਅਸਰ ਨਹੀਂ ਹੋਵੇਗਾ ਜਿਹੜੇ 1 ਜੁਲਾਈ ਤੋਂ ਪਹਿਲਾਂ ਦਰਜ ਹੋਏ ਨੇ। ਅਸੀਂ ਤੁਹਾਨੂੰ ਦੱਸ ਦਈਏ ਕਿ 1 ਜੁਲਾਈ ਤੋਂ ਸਾਰੇ ਅਪਰਾਧਿਕ ਮਾਮਲੇ ਜਿਹੜੇ ਆ, ਉਹ ਨਵੇਂ ਕਾਨੂੰਨਾਂ ਤਹਿਤ ਹੀ ਦਰਜ ਕੀਤੇ ਜਾਣਗੇ। ਅਦਾਲਤਾਂ ਵਿੱਚ ਪੁਰਾਣੇ ਕੇਸਾਂ ਦੀ ਸੁਣਵਾਈ ਪੁਰਾਣੇ ਕਾਨੂੰਨ ਤਹਿਤ ਹੀ ਹੋਵੇਗੀ। ਨਵੇਂ ਕਾਨੂੰਨ ਦੇ ਦਾਇਰੇ ਵਿੱਚ ਨਵੇਂ ਕੇਸਾਂ ਦੀ ਜਾਂਚ ਅਤੇ ਸੁਣਵਾਈ ਕੀਤੀ ਜਾਏਗੀ। ਅਪਰਾਧਾਂ ਲਈ ਪ੍ਰਚਲਿਤ ਧਾਰਾਵਾਂ ਹੁਣ ਬਦਲ ਗਈਆਂ ਹਨ। ਇਸ ਲਈ ਅਦਾਲਤ, ਪੁਲਿਸ ਅਤੇ ਪ੍ਰਸ਼ਾਸਨ ਨੂੰ ਵੀ ਨਵੀਆਂ ਧਾਰਾਵਾਂ ਦਾ ਅਧਿਐਨ ਕਰਨਾ ਹੋਵੇਗਾ। ਲਾਅ ਦੇ ਵਿਦਿਆਰਥੀਆਂ ਨੂੰ ਵੀ ਹੁਣ ਆਪਣੇ ਗਿਆਨ ਨੂੰ ਅਪਡੇਟ ਕਰਨਾ ਹੋਵੇਗਾ। ਨਿਆਂ ਕੋਡਾਂ ਦੇ ਨਾਂ ਬਦਲੇ ਗਏ ਹਨ। ਦੱਸੀਏ ਤੁਹਾਨੂੰ ਕਿਹੜੇ-ਕਿਹੜੇ ਨਾਮ ਬਦਲੇ ਗਏ ਨੇ। ਇੰਡੀਅਨ ਪੀਨਲ ਕੋਡ ਯਾਨੀ IPC, IPC ਨੂੰ ਹੁਣ ਬਦਲ ਕੇ ਇੰਡੀਅਨ ਜੁਡੀਸ਼ੀਅਲ ਕੋਡ BNS ਕਰ ਦਿੱਤਾ ਗਿਆ ਹੈ। ਕੋਡ ਆਫ ਕ੍ਰਿਮੀਨਲ ਪ੍ਰੋਸੀਜਰ, ਜਿਹਨੂੰ ਔਰ CrPC ਕਹਿੰਦੇ ਸੀਗੇ, ਉਸ ਨੂੰ ਹੁਣ ਭਾਰਤੀ ਸਿਵਲ ਡਿਫੈਂਸ BNSS ਦਾ ਨਾਮ ਦੇ ਦਿੱਤਾ ਗਿਆ ਹੈ ਅਤੇ ਇਸ 'ਚ ਕੁਝ ਬਦਲਾਅ ਵੀ ਕਰ ਦਿੱਤੇ ਗਏ ਹੈ। ਇੰਡੀਅਨ ਐਵੀਡੈਂਸ ਐਕਟ IEA, ਜਿਹਦਾ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ, IEA, ਉਸ ਨੂੰ ਹੁਣ ਨਾਮ ਬਦਲ ਕੇ BSA ਕਰ ਦਿੱਤਾ ਗਿਆ, ਇੰਡੀਅਨ ਐਵੀਡੈਂਸ ਐਕਟ।
ਭਾਰਤੀ ਸਿਵਲ ਡਿਫੈਂਸ ਕੋਡ ਵਿੱਚ ਮਹੱਤਵਪੂਰਨ ਬਦਲਾਵ ਜਿਹੜੇ ਹੋਏ ਨੇ, ਇੰਡੀਅਨ ਪੀਨਲ ਕੋਡ CrPC ਦੀਆਂ ਤਕਰੀਬਨ 484 ਧਾਰਾਵਾਂ ਸਨ, ਜਦਕਿ ਸਿਵਲ ਡਿਫੈਂਸ ਕੋਡ ਦੀਆਂ 531 ਧਾਰਾਵਾਂ ਸਨ। ਇਸ 'ਚ ਹੁਣ ਜਿਹੜਾ ਨਵਾਂ ਬਦਲਾਅ ਕੀਤਾ ਗਿਆ, ਉਹ ਇਹ ਹੈ ਕਿ ਇਸ 'ਚ ਆਡੀਓ ਵੀਡੀਓ ਰਾਹੀਂ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਸਬੂਤ ਇਕੱਠੇ ਇਕੱਠੇ ਕਰਨ ਨੂੰ ਮਹੱਤਵ ਦਿੱਤਾ ਗਿਆ ਹੈ। ਯਾਨੀ ਪਹਿਲਾਂ ਆਡੀਓ ਵੀਡੀਓ ਨੂੰ ਵੀ ਅਦਾਲਤਾਂ ਦੇ ਵਿੱਚ ਕੰਸੀਡਰ ਘੱਟ ਕੀਤਾ ਜਾਂਦਾ ਸੀ, ਲੇਕਿਨ ਹੁਣ ਇਸ ਨੂੰ ਕਾਨੂੰਨ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ ਹੈ। ਨਵੇਂ ਕਾਨੂੰਨ 'ਚ ਕਿਸੇ ਵੀ ਅਪਰਾਧ ਲਈ ਵੱਧ ਤੋਂ ਵੱਧ ਸਜ਼ਾ ਕੱਟ ਚੁੱਕੇ ਕੈਦੀਆਂ ਨੂੰ ਪ੍ਰਾਈਵੇਟ ਬੌਂਡ ਤੇ ਰਿਹਾ ਕਰਨ ਦੀ ਵੀ ਵਿਵਸਥਾ ਕੀਤੀ ਗਈ ਹੈ। ਇਹ ਇੱਕ ਵੱਡਾ ਬਦਲਾਅ ਹੈ। ਕੋਈ ਵੀ ਨਾਗਰਿਕ ਕਿਸੇ ਵੀ ਅਪਰਾਧ ਦੇ ਮਾਮਲੇ ਵਿੱਚ ਕਿਸੇ ਵੀ ਥਾਣੇ ਦੇ ਵਿੱਚ ਜ਼ੀਰੋ FIR ਦਰਜ ਕਰਵਾ ਸਕਦਾ ਹੈ। ਪਹਿਲਾਂ ਹੁੰਦਾ ਕੀ ਸੀਗਾ ਕਿ ਥਾਣਿਆਂ ਦੀ ਜਿਹੜੀ ਹੱਦਬੰਦੀ ਹੈ, ਉਸ ਦੇ ਨਾਲ ਕਾਫੀ ਹੱਦ ਤੱਕ ਪੁਲਿਸ ਜਿਹੜੀ ਹੈ ਉਹ ਇਹ ਕਹਿ ਦਿੰਦੀ ਹੁੰਦੀ ਸੀ ਕਿ ਇਹ ਉਹਨਾਂ ਦੇ ਥਾਣੇ ਦੇ ਅਧੀਨ ਨਹੀਂ ਆਉਂਦਾ। ਇਸ ਕਰਕੇ ਇਹ ਜਿਹੜੇ ਹੁਣ ਅਜਿਹਾ ਨਹੀਂ ਕੀਤਾ ਜਾਏਗਾ, ਜਿਸ ਨੂੰ ਕੋਈ ਵੀ ਜਿਹੜਾ ਨਾਗਰਿਕ ਹੈ, ਕਿਸੇ ਵੀ ਥਾਣੇ ਦੇ ਵਿੱਚ ਜ਼ੀਰੋ FIR ਦਰਜ ਕਰਵਾ ਸਕਦਾ ਹੈ। ਇਸ ਨੂੰ 15 ਦਿਨਾਂ ਦੇ ਅੰਦਰ ਅਸਲ ਅਧਿਕਾਰ ਖੇਤਰ, ਯਾਨੀ 15 ਦਿਨਾਂ ਦੇ ਅੰਦਰ ਅੰਦਰ ਜਿਹੜਾ ਥਾਣਾ ਉਸ ਕੇਸ ਨੂੰ ਲੱਗਦਾ ਹੈ, ਉਸ ਖੇਤਰ ਨੂੰ ਭੇਜਣਾ ਹੋਵੇਗਾ। ਸੰਬੰਧਿਤ ਅਥਾਰਟੀ 120 ਦਿਨਾਂ ਦੇ ਅੰਦਰ ਅੰਦਰ ਕਿਸੇ ਸਰਕਾਰੀ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਵਿਰੁੱਧ ਮੁਕੱਦਮਾ ਚਲਾਉਣ ਦੀ ਇਜਾਜ਼ਤ ਹੋਵੇਗੀ। ਜੇਕਰ ਇਜਾਜ਼ਤ ਨਹੀਂ ਦਿੱਤੀ ਜਾਂਦੀ ਤਾਂ ਇਸ ਨੂੰ ਵੀ ਧਾਰਾ ਮੰਨਿਆ ਜਾਏਗਾ, ਯਾਨੀ ਇਸ ਨੂੰ ਵੀ ਅਪਰਾਧ ਮੰਨਿਆ ਜਾਏਗਾ। FIR ਦਰਜ ਹੋਣ ਦੇ 90 ਦਿਨਾਂ ਦੇ ਅੰਦਰ ਚਾਰਜ ਸ਼ੀਟ ਦਾਇਰ ਕਰਨਾ ਜ਼ਰੂਰੀ ਹੋਵੇਗਾ। ਚਾਰਜ ਸ਼ੀਟ ਦਾਇਰ ਕਰਨ ਤੋਂ ਬਾਅਦ ਅਦਾਲਤ ਨੂੰ 60 ਦਿਨਾਂ ਦੇ ਅੰਦਰ ਕੇਸ ਦੇ ਦੋਸ਼ ਤੈਅ ਕਰਨੇ ਹੋਣਗੇ। ਕੇਸ ਦੇ ਵਿੱਚ ਦੋਸ਼ ਤੈਅ ਕਰਨੇ ਹੋਣਗੇ 60 ਦਿਨਾਂ ਦੇ ਅੰਦਰ ਅੰਦਰ। ਹੁਣ ਤੁਸੀਂ ਦੇਖਿਆ ਹੋਣਾ ਕਿ ਅਦਾਲਤਾਂ ਦੇ ਵਿੱਚ ਸਾਲਾਂ ਸਾਲ ਕੇਸ ਲਟਕਦੇ ਰਹਿੰਦੇ ਨੇ ਤੇ ਦੋਸ਼ ਵੀ ਤੈਅ ਨਹੀਂ ਹੁੰਦੇ। ਅਦਾਲਤ ਨੂੰ ਕੇਸ ਦੀ ਸੁਣਵਾਈ ਪੂਰੀ ਹੋਣ ਦੇ 30 ਦਿਨਾਂ ਦੇ ਅੰਦਰ ਫੈਸਲਾ ਸੁਣਾਉਣਾ ਹੋਵੇਗਾ। ਇਸ ਤੋਂ ਬਾਅਦ 7 ਦਿਨਾਂ ਦੇ ਅੰਦਰ ਫੈਸਲੇ ਦੀ ਕਾਪੀ ਦੇਣੀ ਹੋਵੇਗੀ। ਇਹ ਬਹੁਤ ਵੱਡੇ ਬਦਲਾਵ ਨੇ, ਜਿਨ੍ਹਾਂ ਵਾਸਤੇ ਪਹਿਲਾਂ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਸੀਗੇ। ਇਹ ਕਾਨੂੰਨ ਉਹਨਾਂ ਲਈ ਲਾਗੂ ਕਰ ਦਿੱਤੇ ਗਏ ਨੇ ਔਰ ਦਿਨਾਂ ਦੇ ਵਿੱਚ ਉਹਨਾਂ ਨੂੰ ਬੰਨ੍ਹ ਦਿੱਤਾ ਗਿਆ, ਦਿਨਾਂ ਦੇ ਵਿੱਚ ਉਹਨਾਂ ਨੂੰ ਬੰਦਿਸ਼ ਕਰ ਦਿੱਤੀ ਗਈ ਹੈ। ਉਹਨੇ ਦਿਨਾਂ ਦੇ ਵਿੱਚ ਇਹ ਸਭ ਕੁਝ ਕਰਨਾ ਹੋਵੇਗਾ। ਹਿਰਾਸਤ ਦੇ ਵਿੱਚ ਲਏ ਗਏ ਵਿਅਕਤੀ ਬਾਰੇ ਆਨਲਾਈਨ ਅਤੇ ਆਫਲਾਈਨ ਜਾਣਕਾਰੀ ਦੇਣ ਦੇ ਨਾਲ ਨਾਲ ਪੁਲਿਸ ਨੂੰ ਉਸ ਦੇ ਪਰਿਵਾਰ ਨੂੰ ਲਿਖਤੀ ਜਾਣਕਾਰੀ ਵੀ ਦੇਣੀ ਹੋਵੇਗੀ। ਇਹ ਵੀ ਵੱਡੀ ਗੱਲ ਹੈ। ਪਹਿਲਾਂ ਇਹ ਹੁੰਦਾ ਸੀਗਾ ਕਿ ਪੁਲਿਸ ਜੇਕਰ ਕਿਸੇ ਵਿਅਕਤੀ ਨੂੰ ਚੁੱਕ ਕੇ ਲੈ ਗਈ ਹੈ ਤੇ ਇਹ ਪਤਾ ਹੀ ਨਹੀਂ ਸੀ ਹੁੰਦਾ। ਪੁਲਿਸ ਕਹਿ ਦਿੰਦੀ ਸੀ ਕਿ ਅਸੀਂ ਤੇ ਲਿਆਂਦਾ ਨਹੀਂ, ਉਹ ਬੰਦਾ ਕਿੱਥੇ ਹੈ, ਇਹ ਪਤਾ ਨਹੀਂ ਸੀ ਹੁੰਦਾ। ਹੁਣ ਇਸ ਦੇ ਨਾਲ ਇਹ ਜਾਣਕਾਰੀ ਦੇਣੀ ਲਾਜ਼ਮੀ ਕਰ ਦਿੱਤੀ ਗਈ ਆ। ਔਰਤਾਂ ਦੇ ਕੇਸਾਂ ਦੇ ਵਿੱਚ ਜੇਕਰ ਥਾਣੇ 'ਚ ਕੋਈ ਮਹਿਲਾ ਕਾਂਸਟੇਬਲ ਹੈ ਤਾਂ ਉਸ ਦੀ ਹਾਜ਼ਰੀ ਵਿੱਚ ਪੀੜਤ ਔਰਤ ਦੇ ਬਿਆਨ ਦਰਜ ਕਰਨੇ ਪੈਣੇ ਹੈ। ਭਾਰਤੀ ਸਿਵਲ ਸੁਰੱਖਿਆ ਕੋਡ ਯਾਨੀ BNSS ਦੇ ਵਿੱਚ 531 ਧਾਰਾਵਾਂ ਹਨ। ਇਸ ਦੀਆਂ 177 ਧਾਰਾਵਾਂ ਵਿੱਚ ਸੋਧ ਕੀਤੀ ਗਈ ਹੈ। ਇਸ ਤੋਂ ਇਲਾਵਾ 14 ਧਾਰਾਵਾਂ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਹੈ। ਇਸ ਵਿੱਚ 9 ਨਵੇਂ ਸੈਕਸ਼ਨ ਅਤੇ ਕੁੱਲ 39 ਉਪ ਭਾਗ ਸ਼ਾਮਲ ਕੀਤੇ ਗਏ ਹਨ। ਹੁਣ ਇਸ ਤਹਿਤ ਮੁਕੱਦਮੇ ਦੌਰਾਨ ਗਵਾਹ ਦੇ ਬਿਆਨ ਵੀਡੀਓ ਕਾਨਫਰੰਸਿੰਗ ਰਾਹੀਂ ਰਿਕਾਰਡ ਕੀਤੇ ਜਾ ਸਕਦੇ ਹਨ। 2027 ਤੋਂ ਪਹਿਲਾਂ ਕੇਸ ਦੀਆਂ ਸਾਰੀਆਂ ਅਦਾਲਤਾਂ ਦਾ ਕੰਪਿਊਟਰੀਕਰਨ ਹੋ ਜਾਏਗਾ, ਯਾਨੀ 2027 ਤੱਕ ਜਿੰਨੇ ਵੀ ਕੇਸ ਅਦਾਲਤਾਂ 'ਚ ਪਏ ਹੈ, ਉਹਨਾਂ ਦਾ ਕੰਪਿਊਟਰੀਕਰਨ ਯਾਨੀ ਕੰਪਿਊਟਰ ਦੇ ਵਿੱਚ ਉਹ ਚੜ੍ਹਾਤੇ ਜਾਣਗੇ ਤਾਂ ਕਿ ਕੋਈ ਵੀ ਵਿਅਕਤੀ ਆਪਣੇ ਕੇਸ ਨਾਲ ਜੁੜੀ ਜਾਣਕਾਰੀ ਹਾਸਲ ਕਰ ਸਕਦਾ ਹੈ। ਇਹ ਬਹੁਤ ਵੱਡੇ ਬਦਲਾਵ ਕੀਤੇ ਜਾ ਰਹੇ ਨੇ। ਭਾਰਤੀ ਸਬੂਤ ਐਕਟ ਵਿੱਚ 170 ਧਾਰਾਵਾਂ ਹਨ। ਹੁਣ ਇੰਡੀਅਨ ਐਵੀਡੈਂਸ ਐਕਟ ਵਿੱਚ 167 ਧਾਰਾਵਾਂ ਸਨ। ਨਵੇਂ ਕਾਨੂੰਨ ਵਿੱਚ 6 ਧਾਰਾਵਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਇਸ ਐਕਟ ਵਿੱਚ 2 ਨਵੀਆਂ ਧਾਰਾਵਾਂ ਅਤੇ 6 ਉਪ ਧਾਰਾਵਾਂ ਜੋੜੀਆਂ ਗਈਆਂ ਹਨ। ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਇਹ ਜਿਹੜੇ ਕਾਨੂੰਨ ਦੇ ਜਾਣਕਾਰ ਅਧਿਕਾਰੀ ਨੇ, ਵਕੀਲ ਨੇ ਜਿਹੜੇ ਆ ਜਾਂ ਜੁਡੀਸ਼ੀਅਲ ਆਫੀਸਰਸ ਨੇ, ਇਹ ਉਹਨਾਂ ਵਾਸਤੇ, ਹਾਲਾਂਕਿ ਆਮ ਇਨਸਾਨ ਦੇ ਵਾਸਤੇ ਨਹੀਂ ਹੈ, ਆਮ ਇਨਸਾਨ ਨੂੰ ਇਹਨਾਂ ਦੀ ਸਮਝ ਨਹੀਂ ਆਏਗੀ, ਲੇਕਿਨ ਇਹ ਕਾਨੂੰਨ ਬਣ ਜਾਣ ਦੇ ਨਾਲ, ਇਹ ਧਾਰਾਵਾਂ 'ਚ ਬਦਲਾਅ ਹੋ ਜਾਣ ਦੇ ਨਾਲ ਜਿਹੜਾ ਕੰਮਕਾਜ ਹੈ, ਜਿਹੜੇ ਲਾਅ ਆਫੀਸਰਸ ਨੇ ਔਰ ਵਕੀਲ ਨੇ, ਉਹਨਾਂ ਦੇ ਕੰਮਕਾਜ ਜ਼ਰੂਰ ਬਦਲ ਜਾਣਗੇ। ਇਸ ਦੇ ਵਿੱਚ ਇਹ ਵੀ ਧਿਆਨ ਦਿੱਤਾ ਹੈ ਕਿ ਗਵਾਹਾਂ ਦੀ ਸੁਰੱਖਿਆ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਦਸਤਾਵੇਜ਼ ਵਾਂਗ ਇਲੈਕਟ੍ਰੋਨਿਕ ਸਬੂਤ ਵੀ ਅਦਾਲਤ ਦੇ ਵਿੱਚ ਜਾਇਜ਼ ਹੋਣਗੇ। ਇਸ ਵਿੱਚ ਈਮੇਲ, ਮੋਬਾਈਲ ਫੋਨ, ਇੰਟਰਨੈਟ ਆਦਿ ਤੋਂ ਪ੍ਰਾਪਤ ਸਬੂਤ ਸ਼ਾਮਲ ਹੋਣਗੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਸਬੂਤ ਨਹੀਂ ਸੀ ਮੰਨਿਆ ਜਾਂਦਾ। ਔਰ ਭਾਰਤੀ ਨਿਆਂ ਸੰਹਿਤਾ BNS ਵਿੱਚ ਕੀਤੀਆਂ ਤਬਦੀਲੀਆਂ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜਿੱਥੇ IPC ਵਿੱਚ 511 ਧਾਰਾਵਾਂ ਸਨ, ਉੱਥੇ ਹੀ BNS ਦੇ ਵਿੱਚ 357 ਧਾਰਾਵਾਂ ਸਨ। ਹੁਣ ਔਰਤਾਂ ਅਤੇ ਬੱਚਿਆਂ ਨਾਲ ਸੰਬੰਧਿਤ ਅਪਰਾਧ, ਇਹ ਕੇਸ ਧਾਰਾ 63 ਤੋਂ 99 ਤੱਕ ਰੱਖੇ ਗਏ ਹਨ। ਹੁਣ ਬਲਾਤਕਾਰ ਲਈ ਧਾਰਾ 63, 70 ਹੈ। ਜਿਨਸੀ ਪਰੇਸ਼ਾਨੀ ਨੂੰ ਧਾਰਾ 74 ਵਿੱਚ ਪਰਿਭਾਸ਼ਿਤ ਕੀਤਾ ਗਿਆ ਹੈ। ਕਿਸੇ ਨਾਬਾਲਗ ਨਾਲ ਬਲਾਤਕਾਰ ਜਾਂ ਸਮੂਹਿਕ ਬਲਾਤਕਾਰ ਦੇ ਮਾਮਲੇ ਵਿੱਚ ਸਭ ਤੋਂ ਵੱਧ ਸਜ਼ਾ ਮੌਤ ਹੈ। ਇਸ ਦੇ ਵਿੱਚ ਮੌਤ ਦੀ ਸਜ਼ਾ ਦਾ ਪ੍ਰਾਵਧਾਨ ਰੱਖਿਆ ਗਿਆ ਹੈ। ਦਾਜ ਦੀ ਮੌਤ ਅਤੇ ਦਾਜ ਲਈ ਪਰੇਸ਼ਾਨੀ ਵੀ ਕ੍ਰਮਵਾਰ ਧਾਰਾ 79 ਅਤੇ 84 ਵਿੱਚ ਪਰਿਭਾਸ਼ਿਤ ਕੀਤੀਆਂ ਗਈਆਂ ਨੇ। ਵਿਆਹ ਦਾ ਦਾਅਵਾ ਕਰਕੇ ਸਰੀਰਕ ਸੰਬੰਧ ਬਣਾਉਣ ਦੇ ਜੁਰਮ ਨੂੰ ਬਲਾਤਕਾਰ ਤੋਂ ਵੱਖ ਰੱਖਿਆ ਗਿਆ ਹੈ। ਇਸ ਨੂੰ ਇੱਕ ਵੱਖਰੇ ਅਪਰਾਧ ਵਜੋਂ ਪਰਿਭਾਸ਼ਿਤ ਕੀਤਾ ਗਿਆ ਹੈ। ਇਹ ਜਿਹੜੇ ਕਾਨੂੰਨ ਤਿੰਨ ਨਵੇਂ ਬਣਾਏ ਗਏ ਹੈ, ਇਹਨਾਂ ਦੇ ਵਿੱਚ ਬਹੁਤ ਕੁਝ ਐਸਾ ਲਾਗੂ ਕਰ ਦਿੱਤਾ ਗਿਆ ਹੈ, ਐਸਾ ਸ਼ਾਮਲ ਕਰ ਦਿੱਤਾ ਗਿਆ ਹੈ, ਜਿਸ ਨਾਲ ਨਾ ਤੇ ਪੁਲਿਸ ਪੀੜਤ ਨੂੰ ਧੋਖੇ 'ਚ ਰੱਖ ਸਕਦੀ ਹੈ ਤੇ ਨਾ ਹੀ ਲਾਅ ਆਫੀਸਰਸ ਉਸ ਦੇ ਨਾਲ ਕੋਈ ਛੇੜਛਾੜ ਕਰ ਸਕਦੇ ਨੇ, ਨਾ ਹੀ ਵਕੀਲ ਕੋਈ ਪਰਦਾ ਰੱਖ ਕੇ ਉਸ ਕੇਸ ਨੂੰ ਲੰਮਾ ਖਿੱਚ ਸਕਦੇ ਨੇ। ਇਹ ਤਿੰਨ ਜਿਹੜੇ ਨਵੇਂ ਕਾਨੂੰਨ ਬਣਾਏ ਗਏ ਨੇ, ਹਾਲਾਂਕਿ ਇਹਨਾਂ ਦਾ ਵਿਰੋਧ ਵੀ ਹੋਣਾ ਸ਼ੁਰੂ ਹੋ ਗਿਆ, ਲੇਕਿਨ ਜਦੋਂ ਵੀ ਕੁਝ ਬਦਲਾਵ ਹੁੰਦੇ ਨੇ ਉਹਨਾਂ ਦਾ ਵਿਰੋਧ ਹੋਣਾ ਸੁਭਾਵਿਕ ਹੈ। ਲੇਕਿਨ ਜੇ ਇਹ ਕਾਨੂੰਨ ਲਾਗੂ ਹੁੰਦੇ ਨੇ ਤੇ ਬਹੁਤ ਕੁਝ ਅਜਿਹਾ ਹੈ ਜਿਹੜਾ ਬਦਲ ਜਾਵੇਗਾ। ਇਹ ਖਬਰ ਉਹਨਾਂ ਲੋਕਾਂ ਵਾਸਤੇ ਖਾਸ ਕਰਕੇ ਖਾਸ ਹੈ, ਵਿਸ਼ੇਸ਼ ਖਬਰ ਹੈ, ਜਿਨ੍ਹਾਂ ਦੇ ਕੇਸਿਸ ਜਿਹੜੇ ਹੈਗੇ ਆ ਉਹ ਜਾਂ ਤਾਂ ਚੱਲ ਰਹੇ ਨੇ ਔਰ ਜਾਂ ਕੋਈ ਬੰਦਾ ਜਿਹੜਾ ਹੈ ਜਿਹਦੇ ਤੇ ਕੋਈ ਦੋਸ਼ ਲੱਗਾ ਹੋਇਆ ਹੈ ਲੇਕਿਨ ਮਾਮਲਾ ਹਜੇ ਦਰਜ ਨਹੀਂ ਹੋਇਆ। ਜੇ ਮਾਮਲਾ 1 ਜੁਲਾਈ ਤੋਂ ਬਾਅਦ ਦਰਜ ਹੁੰਦਾ ਹੈ ਤੇ ਉਹ ਨਵੇਂ ਕਾਨੂੰਨਾਂ ਦੇ ਆਧਾਰ ਤੇ ਉਹ ਮਾਮਲਾ ਦਰਜ ਹੋਵੇਗਾ ਔਰ ਕਾਰਵਾਈ ਵੀ, ਸੁਣਵਾਈ ਵੀ, ਕਾਰਵਾਈ, ਸੁਣਵਾਈ ਅਤੇ ਉਸ ਦਾ ਜਿਹੜਾ ਪੂਰਾ ਪ੍ਰੋਸੀਜਰ ਹੈ ਉਹ ਨਵੇਂ ਕਾਨੂੰਨਾਂ ਤਹਿਤ ਹੋਵੇਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।